ਕਈ ਬਿਮਾਰੀਆਂ ਲਈ ਰਾਮਬਾਣ ਕੰਮ ਕਰਦੀ ਹੈ ਇਹ ਪੀਲੀ ਚਾਹ। ਇਮਿਊਨ ਸਿਸਟਮ ਨੂੰ ਬਣਾਉਂਦੀ ਹੈ ਮਜ਼ਬੂਤ। ਦਿਲ ਦੇ ਰੋਗੀਆਂ ਲਈ ਹੈ ਰਾਮਬਾਣ ਇਲਾਜ। ਕੈਂਸਰ ਤੇ ਹਾਰਟ ਦੇ ਮਰੀਜ਼ਾਂ ਨੂੰ ਪੀਣੀ ਚਾਹੀਦੀ ਹੈ ਇਹ ਪੀਲੀ ਚਾਹ। ਸਬਜ਼ੀ ਤੇ ਹੋਰ ਕਈ ਪਕਵਾਨਾਂ ਦਾ ਸਵਾਦ ਵਧਾਉਣ ਲਈ ਹਲਦੀ ਦਾ ਪ੍ਰਯੋਗ ਕੀਤਾ ਜਾਂਦਾ ਹੈ ਤੇ ਹਲਦੀ ਸਿਰਫ ਮਸਾਲਾ ਨਹੀਂ, ਸਗੋਂ ਦਵਾਈ ਵੀ ਹੈ। ਬੇਸ਼ੱਕ ਪੁਰਾਣੇ ਸਮਿਆਂ ਤੋਂ ਹੀ ਹਲਦੀ ਨੂੰ ਦਵਾਈ ਵਜੋਂ ਵਰਤਿਆ ਜਾਂਦਾ ਹੈ, ਪਰ ਆਮ ਲੋਕਾਂ ਨੂੰ ਇਸ ਦੀ ਮਹੱਤਤਾ ਦਾ ਪਤਾ ਕਰੋਨਾ ਵਾਇਰਸ ਆਉਣ ਤੋਂ ਬਾਅਦ ਪਤਾ ਲੱਗਿਆ। ਇਸ ਦੌਰਾਨ ਲੋਕ ਹਲਦੀ ਵਾਲਾ ਦੁੱਧ ਪੀਣ ਲੱਗੇ ਨੇ। ਹਲਦੀ ਸਾਨੂੰ ਕਈ ਬਿਮਾਰੀਆਂ ਤੇ ਇਨਫੈਕਸ਼ਨਾਂ ਤੋਂ ਬਚਾਉਂਦੀ ਹੈ। ਦਿਲ ਦੇ ਰੋਗੀਆਂ ਲਈ ਹਲਦੀ ਕਈ ਲਾਭਦਾਇਕ ਕੰਮ ਕਰਦੀ ਹੈ। ਇਸ ਲਈ ਦਿਲ ਦੇ ਰੋਗੀਆਂ ਨੂੰ ਪੀਲੀ ਚਾਹ ਪੀਣ ਦੀ ਸਲਾਹ ਦਿੱਤੀ ਜਾਂਦੀ ਹੈ। ਪੀਲੀ ਚਾਹ ਦੇ ਇੱਕ ਕੱਪ ਵਿੱਚ ਕਈ ਪੋਸ਼ਕ ਤੱਤ ਹੁੰਦੇ ਨੇ। ਹਲਦੀ ਵਾਲੀ ਚਾਹ ਵਿੱਚ 8 ਕੈਲੋਰੀ, 0 ਗ੍ਰਾਮ ਪ੍ਰੋਟੀਨ, 0 ਚਰਬੀ, 0 ਗ੍ਰਾਮ ਫਾਈਬਰ ਤੇ 0 ਗ੍ਰਾਮ sugar ਤੋਂ 1 ਗ੍ਰਾਮ ਕਾਰਬੋਹਾਈਡਰੇਟ ਹੁੰਦੇ ਨੇ। ਵਿਟਾਮਿਨਾਂ ਵਿੱਚ B3, B6, C, copper, iron, potassium ਅਤੇ ਜ਼ਿੰਕ ਸ਼ਾਮਲ ਨੇ। ਇਸ ਦੇ ਸਰੋਤ ਫਲੇਵੋਨੋਇਡਸ ਅਤੇ ਬੀਟਾ ਕੈਰੋਟੀਨ ਤੇ ਕਰਕਿਊਮਨ ਨਾਲ ਭਰਪੂਰ ਹੁੰਦੇ ਨੇ। ਇਹ ਸ਼ਕਤੀਸ਼ਾਲੀ ਐਂਟੀਆਕਸੀਡੈਂਟ ਕਈ ਤਰ੍ਹਾਂ ਦੀਆਂ ਪੁਰਾਣੀਆਂ ਬਿਮਾਰੀਆਂ ਤੇ ਸੋਜਸ਼ ਦੇ ਜੋਖਮ ਨੂੰ ਘਟਾਉਂਦੇ ਨੇ। ਹਲਦੀ ਵਿੱਚ ਮੌਜੂਦ ਕਰਕਿਊਮਨ ਐਂਟੀ ਇਨਫਲੇਮੇਟਰੀ ਦਾ ਕੰਮ ਕਰਦੇ ਨੇ। ਜੋੜਾਂ ਦੇ ਦਰਦ, ਗਠੀਆ ਅਤੇ ਸੋਜ ਦੀ ਸਥਿਤੀ ਵਿੱਚ ਪੀਲੀ ਚਾਹ ਦਾ ਸੇਵਨ ਕਰਨਾ ਚਾਹੀਦਾ ਹੈ। ਕਰਕਿਊਮਨ ਗਠੀਏ ਦੇ ਦਰਦ ਨੂੰ ਘੱਟ ਕਰਨ ਵਿੱਚ ਕਾਰਗਰ ਹੁੰਦਾ ਹੈ। ਪੀਲੀ ਚਾਹ ਸਰੀਰ ਵਿੱਚ ਖਰਾਬ ਕੋਲੇਸਟ੍ਰੋਲ ਦੇ ਪੱਧਰ ਨੂੰ ਘੱਟ ਕਰਨ 'ਚ ਮਦਦ ਕਰਦੀ ਹੈ। ਕੋਰੋਨਰੀ ਆਰਟਰੀ ਬਾਈਪਾਸ ਸਰਜਰੀ ਤੋਂ ਪਹਿਲਾਂ ਤੇ ਬਾਅਦ ਵਿੱਚ ਕਰਕਿਊਮਨ ਦਾ ਸੇਵਨ ਦਿਲ ਦੇ ਦੌਰੇ ਦੇ ਖਤਰੇ ਨੂੰ ਕਾਫੀ ਘੱਟ ਕਰਦਾ ਹੈ। ਕਰਕਿਊਮਨ ਵਿੱਚ ਕੈਂਸਰ ਵਿਰੋਧੀ ਗੁਣ ਹੁੰਦੇ ਨੇ। ਇਹ ਕਈ ਤਰ੍ਹਾਂ ਦੇ ਕੈਂਸਰ ਦੇ ਖਤਰੇ ਨੂੰ ਘੱਟ ਕਰਦਾ ਹੈ। ਚਮੜੀ, ਅੰਤੜੀਆਂ, ਛਾਤੀ, ਪੇਟ ਤੇ ਹੋਰ ਕੈਂਸਰ ਤੋਂ ਬਚਣ ਲਈ ਪੀਲੀ ਚਾਹ ਨੂੰ ਨਿਯਮਿਤ ਤੌਰ ਤੇ ਖੁਰਾਕ ਵਿੱਚ ਸ਼ਾਮਲ ਕਰਨਾ ਚਾਹੀਦਾ ਹੈ। ਕੁਝ ਅਧਿਐਨਾਂ ਅਨੁਸਾਰ ਹਲਦੀ ਵਿੱਚ ਮੌਜੂਦ ਕਰਕਿਊਮਨ ਬਲੱਡ sugar ਦੇ ਪੱਧਰ ਨੂੰ ਘਟਾਉਂਦਾ ਹੈ। ਇਹ sugar ਨਾਲ ਜੁੜੇ ਕਈ ਜੋਖਮਾਂ ਨੂੰ ਦੂਰ ਕਰਦਾ ਹੈ। ਤੁਸੀਂ ਰੋਜ਼ਾਨਾ ਆਪਣੀ ਖੁਰਾਕ ਵਿੱਚ ਪੀਲੀ ਚਾਹ ਜਾਂ ਹਲਦੀ ਨੂੰ ਸ਼ਾਮਿਲ ਕਰਕੇ sugar ਨੂੰ ਕੰਟਰੋਲ ਕਰ ਸਕਦੇ ਹੋ। ਕਰਕਿਊਮਨ ਇਨਸੂਲਿਨ ਦੇ ਉਤਪਾਦਨ ਵਿੱਚ ਮਦਦ ਕਰਦਾ ਹੈ। ਡਾਇਬਟੀਜ਼ ਵਿੱਚ ਜਿਗਰ ਦੀਆਂ ਸਮੱਸਿਆਵਾਂ ਆਮ ਨੇ, ਇਸ ਲਈ ਪੀਲੀ ਚਾਹ ਪੀ ਕੇ ਇਸ ਤੋਂ ਬਚਿਆ ਜਾ ਸਕਦਾ ਹੈ। ਲੀਵਰ ਨਾਲ ਜੁੜੀਆਂ ਕਈ ਬਿਮਾਰੀਆਂ ਤੋਂ ਦੂਰ ਰੱਖ ਸਕਦਾ ਹੈ। ਪੀਲੀ ਚਾਹ ਪੀਣ ਨਾਲ ਸਰੀਰ ਦੀ ਇਮਿਊਨਿਟੀ ਵੱਧਦੀ ਹੈ। ਹਲਦੀ ਵਿੱਚ ਮੌਜੂਦ ਕਰਕਿਊਮਨ ਵਿੱਚ ਐਂਟੀਆਕਸੀਡੈਂਟ ਅਤੇ ਐਂਟੀ ਇਨਫਲੇਮੇਟਰੀ ਗੁਣ ਹੁੰਦੇ ਨੇ। ਇਹ ਇਮਿਊਨਿਟੀ ਨੂੰ ਵਧਾਉਂਦੇ ਨੇ। ਤੁਸੀਂ ਰੋਜ਼ਾਨਾ ਜਾਂ ਹਫ਼ਤੇ ਵਿੱਚ 2 ਜਾਂ 3 ਵਾਰ ਪੀਲੀ ਚਾਹ ਦਾ ਸੇਵਨ ਕਰਕੇ ਆਪਣੇ ਇਮਿਊਨ ਸਿਸਟਮ ਨੂੰ ਵਧਾ ਸਕਦੇ ਹੋ। ਇਸ ਲਈ ਇਹ ਕਈ ਛੂਤ ਬਿਮਾਰੀਆਂ ਦੇ ਜੋਖਮ ਨੂੰ ਘਟਾਉਂਦੀ ਹੈ। ਤੁਸੀਂ ਇਹ ਚਾਹ ਕਿਵੇਂ ਬਣਾ ਸਕਦੇ ਹੋ? ਹਲਦੀ ਪਾਊਡਰ ਨੂੰ ਪਾਣੀ ਵਿੱਚ ਉਬਾਲ ਕੇ ਪੀ ਸਕਦੇ ਹੋ। ਤੁਸੀਂ ਚਾਹ ਬਣਾ ਕੇ ਵੀ ਪੀ ਸਕਦੇ ਹੋ। ਇੱਕ ਕਟੋਰੀ ਵਿੱਚ 2 ਕੱਪ ਪਾਣੀ ਪਾਓ, 1 ਚਮਚ ਹਲਦੀ ਪਾਊਡਰ ਪਾਓ, ਫਿਰ ਭਾਂਡੇ ਨੂੰ ਗੈਸ ਤੇ ਰੱਖ ਦਿਓ ਤੇ 5 ਤੋਂ 10 ਮਿੰਟ ਤੱਕ ਉਬਲਣ ਦਿਓ। ਫਿਰ ਗੈਸ ਬੰਦ ਕਰ ਦਿਓ ਤੇ ਇਸ ਨੂੰ ਇੱਕ ਕੱਪ 'ਚ ਫਿਲਟਰ ਕਰ ਲਵੋ। ਠੰਡਾ ਹੋਣ ਤੋਂ ਬਾਅਦ ਇਸ ਵਿੱਚ ਸਵਾਦ ਅਨੁਸਾਰ ਸ਼ਹਿਦ, ਕਾਲਾ ਨਮਕ, ਕਾਲੀ ਮਿਰਚ ਪਾਊਡਰ, ਅਦਰਕ ਦਾ ਰਸ ਤੇ ਨਿੰਬੂ ਦਾ ਰਸ ਮਿਲਾ ਲਓ। ਸ਼ਹਿਦ, ਅਦਰਕ ਅਤੇ ਨਿੰਬੂ, ਕਾਲਾ ਮਿਰਚ ਮਿਲਾਉਣ ਨਾਲ ਇਸ ਚਾਹ ਦੇ ਪੌਸ਼ਟਿਕ ਮੁੱਲ ਵਿੱਚ ਹੋਰ ਵਾਧਾ ਹੋ ਜਾਂਦਾ ਹੈ।